ਇਹ ਜੀ ਸਾਡੇ, ਪਹਿਲੇ ਤਾਂ ਮੈਂ ਸਾਰਿਆਂ ਨੂੰ ਵਧਾਈ ਦੇਣਾ ਵੀ ਸਾਡੇ ਜਿਹੜੇ ਰਹਿਬਰ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਵਸ ਦੇ ਖੁਸ਼ੀ ਦੇ ਵਿੱਚ ਅਸੀਂ ਇਹ ਰੈਲੀ ਕੱਢ ਰਹੇ ਹਾਂ, ਕਿਉਂਕਿ ਸਾਨੂੰ ਜਿਹੜਾ ਸਾਰੇ ਹੀ ਸਮਾਜ ਨੂੰ ਜਿਹੜਾ 1947 ਦੇ ਵਿੱਚ ਜਿਹੜਾ ਸੰਵਿਧਾਨ ਲਿਖਿਆ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਹੈ। ਕਿਉਂ ਕਿ ਉਹਨਾਂ ਨੇ ਸਾਰੇ ਹੀ ਸਾਡੇ ਸਮਾਜ, ਜਿੰਨਾ ਵੀ ਦਲਿਤ ਸਮਾਜ ਹੈ, ਉਹਨਾਂ ਨੂੰ ਇੱਕ ਵੋਟ ਪਾਉਣ ਦਾ ਅਧਿਕਾਰ, ਕੁਰਸੀਆਂ ਤੇ ਬਹਿਣ ਦਾ ਅਧਿਕਾਰ, ਖਾਣ ਦਾ ਅਧਿਕਾਰ, ਪੀਣ ਦਾ ਅਧਿਕਾਰ। ਕਿਉਂ ਕਿ ਸਾਡੇ ਜਿਹੜੇ ਗਰੀਬ ਪਰਿਵਾਰ ਸੀ ਨਾ, ਪਹਿਲਾਂ ਜਦੋਂ ਆਦੀਵਾਸੀਆਂ ਦਾ ਰਾਜ ਸੀ, ਜਦੋਂ ਉਹਨਾਂ ਦਾ ਰਾਜ ਸੀ, ਯਾਨੀ ਕਿ ਮਾਨਵਵਾਦ ਦਾ ਰਾਜ ਸੀ, ਸਾਡੇ ਜਿਹੜੇ ਗਲਿਆਂ ਦੇ ਵਿੱਚ ਸਾਨੂੰ ਕੁੱਜੇ ਫੜਾਏ ਜਾਂਦੇ ਸੀ ਤੇ ਬੈਗ ਦੇ ਵਿੱਚ ਸਾਨੂੰ ਯਾਨੀ ਕਿ ਕੁੱਜੇ ਹੁੰਦੇ ਸੀ, ਸਾਡੇ ਝਾੜੂ ਹੁੰਦੀ ਸੀ। ਤੇ ਅਸੀਂ ਉਹ ਜਿਹੜੀ ਜ਼ਿੰਦਗੀ ਸਾਡੀ ਜਿਹੜੀ ਐਡੀ ਦਲਿੱਦਰਤਾ ਜ਼ਿੰਦਗੀ ਸੀ, ਉਹ ਜ਼ਿੰਦਗੀ ਤੋਂ ਛੁਟਕਾਰਾ ਕਿਹਨੇ ਦਿੱਤਾ? ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ। ਅਸੀਂ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹੈ 14 ਅਪ੍ਰੈਲ ਨੂੰ ਹਰ ਸਾਲ ਮਨਾਈਦਾ ਹੈ ਤੇ ਉਸ ਕਰਕੇ ਅਸੀਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅੱਜ ਬਾਜ਼ਾਰਾਂ ਦੇ ਵਿੱਚੋਂ ਰੈਲੀ ਕੱਢ ਰਹੇ ਹਾਂ ਤੇ ਸਾਰੇ ਹੀ ਸ਼ਹਿਰਾਂ ਦੇ ਵਿੱਚ ਨਿਕਲ ਰਹੀਆਂ ਨੇ। ਮੈਂ ਫਿਰੋਜ਼ਪੁਰ ਪਰਸੋਂ ਵੀ ਜਾ ਕੇ ਆਇਆ, ਕੱਲ੍ਹ ਵੀ ਫਿਰੋਜ਼ਪੁਰ ਨਿਕਲੀ ਹੈ, ਮੁਕਤਸਰ ਵੀ ਨਿਕਲੀ ਹੈ। ਸਾਰੇ ਹੀ ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ ਇੱਕ ਜ਼ਲਜ਼ਲਾ ਉੱਠਿਆ ਹੋਇਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ, ਜਿਹੜੀ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਜਿਹੜਾ ਤਿਉਹਾਰ ਮਨਾ ਰਿਹਾ, ਇੱਕ ਦੀਵਾਲੀ ਦੀ ਤਰ੍ਹਾਂ ਇਹ ਤਿਉਹਾਰ ਮਨਾਉਂਦੇ ਆ 14 ਅਪ੍ਰੈਲ ਦਾ। ਜੈ ਭੀਮ, ਜੈ ਭਾਰਤ।
ਮੈਂ ਮੰਗਤ ਰਾਮ, ਵਾਲਮੀਕ ਮਹਾਪੰਚਾਇਤ ਰਜਿਸਟਰਡ ਪੰਜਾਬ ਦਾ ਜਨਰਲ ਸੈਕਟਰੀ। ਅੱਜ ਮਹਾਪੰਚਾਇਤ ਵੱਲੋਂ ਤੇ ਆਪਣੇ ਪ੍ਰਧਾਨ ਬਿੱਟੂ ਜੀ ਦੀ ਅਗਵਾਈ ਹੇਠ ਸਮੁੱਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਪ੍ਰਧਾਨ, ਸੈਕਟਰੀ, ਚੌਧਰੀ ਸਾਹਿਬਾਨ ਤੇ ਗੁਰੂਹਰਸਹਾਏ ਦੇ ਵਿੱਚ ਇਕੱਤਰ ਹੋਏ। ਅੱਜ ਬਾਬਾ ਸਾਹਿਬ ਜੀ ਦਾ 135ਵਾਂ ਜਨਮ ਦਿਨ ਮਨਾਇਆ ਗਿਆ। ਤੋ ਅਸੀਂ ਸਮਾਜ ਨੂੰ ਇੱਕੋ ਹੀ ਮੈਸੇਜ ਦੇ ਰਹੇ ਹਾਂ ਕਿ ਬਾਬਾ ਸਾਹਿਬ ਦੀ ਇੱਕ ਫਿਲਾਸਫੀ ਸੀ ਵੀ ਆਪਦੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਤੇ ਅਸੀਂ ਪ੍ਰੇਰਨਾ ਦਿੱਤੀ ਹੈ ਬਿੱਟੂ ਪ੍ਰਧਾਨ ਜੀ ਨੇ ਤੇ ਵੱਖ-ਵੱਖ ਬੁਲਾਰਿਆਂ ਨੇ ਕਿ ਪੰਜਾਬ ਦੇ ਜਿੰਨੇ ਵੀ ਸਾਡੇ ਐਸਸੀ ਭਾਈਚਾਰਾ, ਉਹ ਸਭ ਤੋਂ ਪਹਿਲਾਂ ਐਜੂਕੇਸ਼ਨ ਵਾਲੇ ਪਾਸੇ ਜਾ ਕੇ ਸਮਾਜ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਣ, ਤਾਂ ਕਿ ਸਮਾਜ ਦਾ ਜਿਹੜਾ ਹੈਗਾ, ਸਮਾਜ ਦੀ ਜਿਹੜੀ ਤਰੱਕੀ ਦਾ ਜਿਹੜਾ ਰਸਤਾ ਹੈਗਾ, ਉਹ ਐਜੂਕੇਸ਼ਨ ਹੀ ਹੈ। ਐਜੂਕੇਸ਼ਨ ਜਦੋਂ ਪ੍ਰਾਪਤ ਹੋਗੀ, ਜਿੰਨੇ ਵੀ ਸਾਡੇ ਤਖਤ ਤਾਜ ਹੈਗੇ, ਉਹ ਆਪਣੇ ਆਪ ਹੀ ਹਾਸਲ ਕਰ ਲਾਂਗੇ। ਫਿਰ ਬਾਬਾ ਸਾਹਿਬ ਜੀ ਦਾ ਸੁਪਨਾ ਸਾਕਾਰ ਹੋ ਜਾਊਗਾ ਜੀ।